ਹੈਗਾ ਕੱਲ੍ਹ ਨੂੰ ਇਸੇ ਟਾਈਮ, ਯਾਨੀ ਕਿ ਪੰਜ ਵਜੇ, ਸਹੀ ਪੰਜ ਵਜੇ ਇਸੇ ਚੈਨਲ 'ਤੇ, Deep Rajgarhia ਚੈਨਲ 'ਤੇ ਆਪਣੇ 'ਤੇ ਗਾਣਾ ਰਿਲੀਜ਼ ਹੋਣਾ ਹੈ, ਜਿਹਦਾ ਨਾਮ ਹੈ ਵਿਆਹ ਵਾਲਾ ਦਿਨ। ਗਾਣੇ ਦੇ ਨਾਮ ਤੋਂ ਪਤਾ ਲੱਗਦਾ ਵੀ ਵਿਆਹ ਰਿਲੇਟਡ ਗਾਣਾ ਹੈ, ਲਵ Song ਹੈ ਕਪਲ ਦੇ ਲਈ, ਮਤਲਬ ਜਿਹੜੇ ਦੇ ਮਤਲਬ ਜੋ ਵੀ ਕਹਿ ਲਈਏ ਵੀ ਇੱਕ ਦੂਜੇ ਨੂੰ ਪਿਆਰ ਕਰਦਾ, ਉਹਦੇ ਲਈ ਕੋਈ ਨਾ ਕੋਈ ਲਾਈਨ ਇਸ ਗਾਣੇ ਦੇ ਵਿੱਚੋਂ ਸੁਣਨ ਨੂੰ ਤੁਹਾਨੂੰ ਮਿਲੂਗੀ। ਬਸ ਆਹੀ ਮੈਂ ਕਹਿ ਲਈਏ ਅਪਡੇਟ ਦੇਣੀ ਸੀ ਤੁਹਾਨੂੰ ਇੱਕ। ਮੈਂ ਥੋੜ੍ਹਾ ਜਿਹਾ ਕਾਹਲੀ 'ਚ ਬੋਲ ਰਿਹਾ ਕਿਉਂਕਿ ਮੈਨੂੰ ਕਾਹਲੀ ਸੀ। ਬਸ ਮੈਂ ਇੰਨੀ ਕੁ ਜਾਣਕਾਰੀ ਦੇਣੀ ਸੀ। ਤੁਸੀਂ ਲਾਈਵ ਹੁਣ ਦੇਖ ਲਿਓ ਜਾਂ ਲਾਈਵ ਤੁਸੀਂ ਬਾਅਦ ਦੇ ਵਿੱਚੋਂ ਦੇਖੋਗੇ ਤਾਂ ਬਸ ਇਹ ਬੇਨਤੀ ਜ਼ਰੂਰ ਐਕਸੈਪਟ ਕਰ ਲਿਓ, ਗਾਣੇ ਨੂੰ ਸ਼ੇਅਰ ਕਰਿਓ, ਸੁਣਿਓ ਚੰਗੀ ਤਰ੍ਹਾਂ ਅਤੇ ਗਰੰਟੀ ਮੈਂ ਦਿੰਦਾ ਕਿ ਗਾਣਾ ਤੁਹਾਨੂੰ ਸੁਣ ਕੇ ਬਿਲਕੁਲ ਚੰਗਾ ਲੱਗੂਗਾ। ਗਾਣੇ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ ਅਤੇ ਚੈਨਲ ਨਾਲ ਤੁਸੀਂ ਜਿਵੇਂ ਹੁਣ ਤੱਕ ਜੁੜੇ ਹੋਏ ਹੋ, ਚੰਗੀਆਂ ਚੰਗੀਆਂ ਚੀਜ਼ਾਂ ਆਪਾਂ ਲੈ ਕੇ ਆ ਰਹੇ ਹਾਂ, ਉਹਦੇ ਲੜੀ ਦੇ ਵਿੱਚ ਇਹ ਗਾਣਾ ਇੱਕ ਜਿਹਦਾ ਨਾਮ ਹੈ ਵਿਆਹ ਵਾਲਾ ਦਿਨ, ਅਤੇ ਉਹ ਗਾਣਾ ਤੁਸੀਂ ਜ਼ਰੂਰ ਸੁਣਿਓ। ਕੱਲ੍ਹ ਨੂੰ ਸ਼ਾਮ ਸਹੀ ਪੰਜ ਵਜੇ ਵਿਆਹ ਵਾਲਾ ਦਿਨ ਗਾਣਾ ਰਿਲੀਜ਼ ਹੋ ਰਿਹਾ ਹੈ ਆਪਣੇ ਚੈਨਲ Deep Rajgarhia ਤੋਂ। ਬੇਨਤੀ ਸਵੀਕਾਰ ਕਰਿਓ। ਬਾਕੀ ਜਿਉਂਦੇ ਵਸਦੇ ਰਹੋ, ਰੱਬ ਚੜ੍ਹਦੀ ਕਲਾ 'ਚ ਰੱਖੇ। ਧੰਨਵਾਦ।